ਨੀ ਤਾਂ ਕਾਹਦੇ ਕੇ ਕੱਟਣੇ ਆ ਜੀ ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾ ਹੀ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ ਇਹਨਾਂ ਨੂੰ ਬਾਹਰ ਹੀ ਭੇਜ ਜਣਾਇਓ ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹੇ ਕਹਿੰਦੇ ਜੀ ਆਹ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਮਹਿਸ਼ ਹੈ ਇਹ ਹਾਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੇ ਦਰਖਤ ਤੇ ਕਾਂਗਰਸ ਲਿਖਦੀਏ 2 ਮਹੀਨੇ ਚ ਰੱਤ ਸੁੱਕ ਜਾਂਦਾ ਹੈ। ਅੱਪਾ ਦਾ ਫੇਰ ਬੰਦੀਆਂ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮੜਾ। ਜੇਲ ਜਿਹੜਾ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਸਾਹਬ ਤੇ ਇਹ ਇੱਕ ਦੂਜੇ ਦੇ ਵਿੱਚ ਪਜਦੇ ਫਿਰ ਤਨੇ ਜਿਹੇ ਸਾਹਬ ਤੇ ਬਿਆਨ ਬੁਨ ਆਈ ਜਾਂਦੇ ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਪਾਗਲ ਆਦੇ ਆਪ ਨਿਕਰੇ ਰੱਖੋ ਇੱਥੇ ਰੱਖਣੇ ਪੈਣੇ ਆ ਜੇ ਆਪਾਂ ਨੂੰ ਕਿ ਕੋਈ ਕੰਮੜੇ ਹੋਏ ਪਏ ਨਹੀਂ ਇੱਕ ਦੂਜੇ ਦੇ ਵਿੱਚ ਬੱਜੀ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਚ ਲੜ ਪੈਂਦੇ ਨੇ ਸਟੇਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਆ ਆਪਣੇ ਪਰਿਵਾਰ ਵਾਸਤੇ ਆ ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ ਸਾਡੇ 3 ਕਰੋੜ ਸਾਢੇ 3 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਸੀ ਆ ਪਰਸੋਂ ਨੂੰ ਪਰਸੋਂ ਨੂੰ ਪਤਾ ਲੱਗ ਜੂਗਾ ਕਿੰਨੇਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ ਝਾੜੂ ਦਾ ਚੋਣ ਨਿਸ਼ਾਨ ਹੈ ਔਰ ਆਪਣਾ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ ਅਸੀਂ ਤਾਂ ਆਪਣੇ ਆਪਣੇ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਬੜਾ ਵਧੀਆ ਕੰਮ ਚੱਲਦਾ ਸੀ ਅਰਵਿੰਦ ਕੇਜਰੀਵਾਲ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਮੈਂ ਕਲਾਕਾਰ ਸੀ ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ ਹਾਂ ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ ਹੁਣ ਸਾਨੂੰ ਗਾਣਾ ਕੱਢੀ ਜਾਂਦੇ ਨੇ ਇੱਕ ਹੋ ਜਾ ਮਟੀਰੀਅਲ ਆ ਗਿਆ ਜੀ ਏ ਏ ਕੋਈ ਅੱਛਾ ਜੇ ਆਮ ਬੰਦੇ ਨੂੰ ਟੈਕ ਦੇ ਦਈਏ ਤੱਕੇ ਹੋ ਜਾ ਮਟੀਰੀਅਲ ਆ ਗਿਆ ਜਮੂਰੇ ਨੇ ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ ਜੇ ਕਿਸੇ ਨੇ ਦੱਸਾ ਨਾ ਹੁੰਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ ਟੈਕਸ ਭਰਦਾ ਹੋਵੇ ਫਿਰ ਕਹਿੰਦੇ ਤਾਂ ਵੀ ਯੂਨਿਟ ਪਾਰਟੀ ਬਣ ਗਈ ਤਾਂ ਵੱਡਿਆਂ ਨੂੰ ਪਿੱਤਣ ਸਾਨੂੰ ਕਿਸੇ ਕੋਲੋਂ ਜਿਉਂ ਲੈਣ ਦੋ ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆਂ ਔਰ ਗੱਡੀਆਂ ਗੱਡੀਆਂ ਚਾਹਾਂ ਜਿੱਡੀ ਜਿੱਡੀ ਤੁਸੀਂ ਲਈ ਫਿਰ ਕਿੱਥੋਂ ਆਈਆਂ ਨੇ ਕਰਾਂਗੇ ਸਾਹਿਬ ਕਰਾਂਗੇ ਤੁਸੀਂ ਮੇਰੇ ਤੇ ਛੱਡ ਦੋ ਵਸੇ ੱਲੇ ਵਾਲਾ ਕੰਮ ਤੁਸੀਂ ਸੰਭਲੋ ਵੀ ਰੋਡ ショ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਹੈ ਪੋਸਟਰ ਕਿੰਨ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਬੂਥ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਬਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ ਨਾ ਇਹ ਪੈਸੇ ਦੇ ਸਾਰਥੋਂ ਵੱਡੇ ਹੋ ਸਕਦੇ ਆ ਇਹ ਗੁੰਡਾਗਰਦੀ ਚ ਸਾਰਥੋਂ ਵੱਡੇ ਹੋ ਸਕਦੇ ਆ ਇਹ ਸੱਚ ਤੇ ਇਮਾਨਦਾਰੀ ਸਤੋਂ ਵੱਡੇ ਨਹੀਂ ਹੋ ਸਕਦੇ ਵਾਹ ਗੁਰੂ ਸਾਹਿਬ ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਸੇ ਤਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ ਫਿਰ ਮਾਲਵੇ ਚ ਗਏ ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ। ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਵਰਤਨ ਜਬਰੀ ਕਰਾ ਰਿਹਾ ਹੈ। ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ। ਜਾ ਕੇ ਚਾਂਦਨੀ ਚੌਕ ਚ। ਅਸੀਂ ਤਾਂ ਉਹ ਉਹ ਬੰਦੇ ਆ ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ। ਤੁਹਾਨੂੰ ਆ ਚਾਹੀਦਾ ਹੈ ਜਾਂ ਆ ਚਾਹੀਦਾ ਹੈ ਹੱਤਾਂ ਯਾਰ। ਉਹ ਸਾਨੂੰ ਭਈ ਵਿਕਾਸ ਚਾਹੀਦਾ। ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਉ ਮਹਿਕਮਾ ਇਹ ਨਹੀਂ ਚਾਹੀਦਾ। ਸਾਨੂੰ ਲੜਾਈਆਂ ਕਰਾਉਣ ਵਾਲਾ ਵਿਭਾਗ ਨਹੀਂ ਚਾਹੀਦਾ ਆ ਸਾਰੇ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਸਾਡੇ ਗੁਰਪੁਰਬ ਸਾਂਝੇ ਸਾਡੀਆਂ ਹਨੂਮਨ ਜਨਮ ਦਿਨੀਆਂ ਸਾਂਝੀਆਂ ਸਾਡੀਆਂ ਬਾਲਮੀਕ ਜਨਮ ਦਿਨੀਆਂ ਸਾਰ ਸਾਂਝੀਆਂ ਸਾਡੇ ਅਰਦਾਸਪਕ ਜੀ ਦੇ ਦਿਨ ਮਸੀਂ ਇਕੱਠੇ ਮਨਾਉਨੇ ਆ ਸਾਡੀਆਂ Eid ਦਾ ਸ਼ਵਰੀਦਾਂ ਸਾਂਝੀਆਂ ਤੇ ਸਾਨੂੰ ਵੰਡਣਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ ਹੈ ਪਰ ਮੈਂ ਆਏ ਰਾਜੇ ਪੜਿੰਘ ਹੋਰਾਂ ਨੂੰ ਜਿਹੜੇ ਫੁੱਟਾ ਪਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹਰ ਕਿਸੇ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇਹ ਕਦੇ ਨਹੀਂ ਉੱਗ ਸਕਦਾ